ਭਾਰਤ ਪਾਕਿਸਤਾਨ ਦੀ Attari ਸਰਹੱਦ ਉੱਤੇ ਲੱਗੇ ਦੇਸ਼ ਦੇ ਸਭ ਤੋਂ ਉੱਚੇ ਤਿਰੰਗੇ ਝੰਡੇ ਤੇ ਹੁਣ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਹਨ। ਸਵਾਲ ਇਸ ਲਈ ਖੜੇ ਹੋ ਰਹੇ ਨੇ ਕਿਉਂਕਿ ਇੱਕ ਮਹੀਨਾ ਪਹਿਲਾਂ ਸਰਹੱਦ ਤੇ ਲਗਾਇਆ ਗਿਆ ਸਭ ਤੋਂ ਉੱਚਾ ਤਿਰੰਗਾ ਮਹੀਨੇ ਦੇ ਵਿੱਚ ਚਾਰ ਵਾਰ ਫਟਣ ਤੋਂ ਬਾਅਦ ਉਸ ਨੂੰ ਉਤਾਰਿਆ ਗਿਆ ਅਤੇ ਉਸ ਤੋਂ ਬਾਅਦ ਜੋ ਲੋਕ ਇੱਥੇ ਹਰ ਰੋਜ਼ ਪਰੇਡ ਦੇਖਣ ਲਈ ਆਉਂਦੇ ਹਨ, ਉਹਨਾਂ ਦੀਆਂ ਭਾਵਨਾਵਾਂ ਨੂੰ ਕਿਤੇ ਨਾ ਕਿਤੇ ਠੇਸ ਪਹੁੰਚੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਹੁਣ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਇੱਕ ਪੱਤਰ ਲਿਖ ਕੇ ਇਹ ਮੰਗ ਕੀਤੀ ਹੈ ਕਿ ਜੋ ਮਾਹਰ ਨੇ ਉਹਨਾਂ ਦੀ ਰਾਏ ਲਈ ਜਾਵੇ ਕਿ ਆਖਰ ਇੰਨਾ ਉੱਚਾ ਤਿਰੰਗਾ ਫਹਿਰਾਏ ਲਹਿਰਾਉਣ ਲਈ ਕਿਸ ਤਰ੍ਹਾਂ ਦਾ ਕੱਪੜਾ ਹੋਣਾ ਚਾਹੀਦਾ ਹੈ ਅਤੇ ਝੰਡੇ ਦਾ ਆਕਾਰ ਕਿੰਨਾ ਵੱਡਾ ਹੋਣਾ ਚਾਹੀਦਾ, ਤਾਂ ਜੋ ਦੁਬਾਰਾ ਭਵਿੱਖ ਦੇ ਵਿੱਚ ਇਹ ਤਸਵੀਰਾਂ ਸਾਹਮਣੇ ਨਾ ਆਉਣ ਕਿ ਤਿਰੰਗਾ ਜੋ ਹੈ ਹਵਾ ਦੇ ਦਬਾਅ ਦੇ ਨਾਲ ਫਟ ਗਿਆ। ਕਿਉਂਕਿ ਪਾਕਿਸਤਾਨ ਤੇ ਮੀਡੀਆ ਤੋਂ ਇਲਾਵਾ ਪੂਰੇ ਦੁਨੀਆ ਦੇ ਮੀਡੀਆ ਦੇ ਵਿੱਚ ਜਦੋਂ ਇਹ ਤਸਵੀਰਾਂ ਆਉਂਦੀਆਂ ਹਨ, ਅਜਿਹੀਆਂ ਤਸਵੀਰਾਂ ਕਿ ਭਾਰਤ ਦਾ ਤਿਰੰਗਾ ਫਟਿਆ ਹੋਇਆ ਲਹਿਰਾ ਰਿਹਾ, ਤਾਂ ਜਿੱਥੇ ਭਾਰਤ ਦੇ ਮਾਨ ਸਨਮਾਨ ਤੇ ਠੇਸ ਪਹੁੰਚਦੀ ਹੈ, ਉੱਥੇ ਹੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਔਰ ਇਹੀ ਕਾਰਨ ਹੈ ਕਿ ਡਿਪਟੀ ਕਮਿਸ਼ਨਰ ਵੱਲੋਂ ਪੱਤਰ ਲਿਖ ਕੇ ਇਹ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਹ ਰਾਏ ਦਿੱਤੀ ਜਾਵੇ ਕਿ ਆਖਿਰ ਕਿਸ ਤਰ੍ਹਾਂ ਦਾ ਜੋ ਕੱਪੜਾ ਹੈ ਉਹ ਇਸ ਤਿਰੰਗੇ ਨੂੰ ਲਹਿਰਾਉਣ ਦੇ ਵਿੱਚ ਇਸਤੇਮਾਲ ਉਸ ਦਾ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਸਥਾਨਕ ਸਰਕਾਰਾਂ ਬਾਰੇ ਸਾਬਕਾ ਮੰਤਰੀ ਸੀ ਪੰਜਾਬ ਦੇ ਅਨਿਲ ਜੋਸ਼ੀ, ਉਹਨਾਂ ਦਾ ਇਹ ਡ੍ਰੀਮ ਪ੍ਰੋਜੈਕਟ ਸੀ ਕਿ ਤਿਰੰਗਾ ਇੱਥੇ ਲਹਿਰਾਇਆ ਜਾਵੇ ਔਰ ਇਸ ਦੀ ਜੋ ਜ਼ਿੰਮੇਵਾਰੀ ਹੈ ਉਹ ਇੱਕ ਮੁੰਬਈ ਦੀ ਨਿੱਜੀ ਕੰਪਨੀ ਹੈ ਜਿਸ ਨੂੰ ਦਿੱਤੀ ਗਈ ਹੈ। ਔਰ ਉਸ ਵੱਲੋਂ ਜੋ ਪੱਤਰ ਡਿਪਟੀ ਕਮਿਸ਼ਨਰ ਵੱਲੋਂ ਲਿਖਿਆ ਗਿਆ, ਉਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਦੋਂ ਇਸ ਤਿਰੰਗੇ ਦੇ ਫਟਣ ਦੀ ਗੱਲ ਸਾਹਮਣੇ ਆਉਂਦੀ ਸੀ ਤਾਂ ਉਸ ਤੋਂ ਬਾਅਦ ਕੰਪਨੀ ਵੱਲੋਂ ਦੁਬਾਰਾ ਇੱਥੇ ਤਿਰੰਗਾ ਲਹਿਰਾਇਆ ਜਾਂਦਾ ਸੀ ਔਰ ਮੁੰਬਈ ਤੋਂ ਇੱਥੇ ਉਸ ਤਿਰੰਗੇ ਨੂੰ ਲਿਆਉਣ ਦੇ ਵਿੱਚ ਘੱਟੋ ਘੱਟ ਇੱਕ ਲੱਖ ਰੁਪਇਆ ਖਰਚ ਜੋ ਹੈ ਉਹ ਆਉਂਦਾ ਸੀ। ਹੁਣ ਡੀਸੀ ਵੱਲੋਂ ਇਸੇ ਕਰਕੇ ਮੰਗ ਕੀਤੀ ਗਈ ਹੈ ਕਿ ਇੱਕ ਤਾਂ ਜੋ ਖਰਚਾ ਲਗਾਤਾਰ ਇਸ ਤਿਰੰਗੇ ਨੂੰ ਇੱਥੇ ਲਹਿਰਾਉਣ ਤੇ ਆ ਰਿਹਾ ਉਸ ਤੇ ਉੱਪਰ ਕਾਬੂ ਪਾਇਆ ਜਾਵੇ ਅਤੇ ਜੋ ਭਾਰਤੀ ਏਜੰਸੀਆਂ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਦੋਂ ਇਸ ਤਿਰੰਗੇ ਦੇ ਫਟਣ ਦੀਆਂ ਤਸਵੀਰਾਂ ਹੋਰ ਮੁਲਕਾਂ ਦੇ ਵਿੱਚ ਪਹੁੰਚਦੀਆਂ ਨੇ ਤਾਂ ਭਾਰਤ ਦੀ ਸਰਕਾਰ ਜਾਂ ਫਿਰ ਇਸ ਤਿਰੰਗੇ ਨੂੰ ਸੰਭਾਲਣ ਵਾਲੀ ਕੰਪਨੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿਆਸੀ ਲੀਡਰ ਜੋ ਕਿ ਸਿਆਸੀ ਸਟੇਜਾਂ ਤੇ ਆਪਣੇ ਵੱਲੋਂ ਭਾ ਦਿੱਤੇ ਗਏ ਭਾਸ਼ਣਾਂ ਦੇ ਵਿੱਚ ਜੋ ਵਾਅਦੇ ਕਰਦੇ ਨੇ, ਉਹਨਾਂ ਨੂੰ ਪੂਰਾ ਕਰਨ ਵੇਲੇ ਇਹ ਧਿਆਨ ਨਹੀਂ ਰੱਖਦੇ ਕਿ ਉਸ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਦੇਸ਼ ਦੇ ਸਨਮਾਨ ਤੇ ਕਿਸੇ ਤਰ੍ਹਾਂ ਦੀ ਠੇਸ ਤਾਂ ਨਹੀਂ ਪਹੁੰਚਦੀ। ਔਰ ਇਸੇ ਦਾ ਹੀ ਇਹ ਨਤੀਜਾ ਹੈ ਕਿ ਸਥਾਨਕ ਸਰਕਾਰਾਂ ਬਾਰੇ ਜੋ ਸਾਬਕਾ ਮੰਤਰੀ ਸੀ ਅਨਿਲ ਜੋਸ਼ੀ, ਉਹਨਾਂ ਨੇ ਲੋਕਾਂ ਨਾਲ ਵਾਅਦਾ ਤਾਂ ਕੀਤਾ ਸੀ ਕਿ ਦੇਸ਼ ਦੇ ਸਭ ਤੋਂ ਉੱਚੇ ਤਿਰੰਗੇ ਨੂੰ ਬਾਰਡਰ ਦੇ ਉੱਤੇ ਲਹਿਰਾਇਆ ਜਾਏਗਾ, ਪਰ ਉਹਨਾਂ ਵੱਲੋਂ ਉਦੋਂ ਵੀ ਉਦੋਂ ਉਹਨਾਂ ਕੋਲੋਂ ਸਵਾਲ ਜਦੋਂ ਪੁੱਛਿਆ ਗਿਆ ਕਿ ਇਸ ਨੂੰ ਜੋ ਇਸ ਦੀ ਸਾਂਭ ਸੰਭਾਲ ਹੈ ਜਾਂ ਫਿਰ ਇੰਨੀ ਉਚਾਈ ਦੇ ਉੱਪਰ ਲਹਿਰਾਏ ਜਾਣ ਵਾਲੇ ਤਿਰੰਗੇ ਦੀ ਜੇਕਰ ਹਵਾ ਦੇ ਦਬਾਅ ਦੇ ਨਾਲ ਕੋਈ ਉਸ ਨੂੰ ਨੁਕਸਾਨ ਨੁਕਸਾਨ ਪਹੁੰਚਦਾ ਹੈ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਉਹਨਾਂ ਦਾ ਕਹਿਣਾ ਸੀ ਕਿ ਕੰਪਨੀ ਵੱਲੋਂ ਉਸੇ ਵੇਲੇ ਉਸ ਤਿਰੰਗੇ ਨੂੰ ਉਤਾਰ ਉਤਾਰ ਕੇ ਦੁਬਾਰਾ ਲਹਿਰਾ ਦਿੱਤਾ ਜਾਵੇਗਾ, ਪਰ ਅੱਜ ਜੋ ਪੋਲ ਇਸ ਵੇਲੇ ਖਾਲੀ ਉਸ ਤਿਰੰਗੇ ਤੋਂ ਬਿਨਾਂ ਇੱਥੇ ਨਜ਼ਰ ਆ ਰਿਹਾ ਹੈ, ਉਸ ਨੂੰ ਦੇਖ ਕੇ ਇੱਥੇ ਪਹੁੰਚਣ ਵਾਲੇ ਲੱਖਾਂ ਜੋ ਸੈਲਾਨੀ ਨੇ, ਜੋ ਪਰੇਡ ਦੇਖਣ ਵਾਲੇ ਨੇ, ਉਹ ਬੀਐਸਐਫ ਕੋਲੋਂ ਵੀ ਇਹ ਸਵਾਲ ਖੜੇ ਕਰਦੇ ਨੇ ਕਿ ਆਖਿਰ ਜੋ ਤਿਰੰਗਾ ਇੱਥੇ ਲਹਿਰਾਇਆ ਗਿਆ ਸੀ ਉਹ ਨਜ਼ਰ ਕਿਉਂ ਨਹੀਂ ਆ ਰਿਹਾ। ਰਾਜੀਵ ਸ਼ਰਮਾ, ABP Sanjha, Attari.